ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ 'ਚ ਜਦੋਂ ਸ਼ੁਕਰਾਨੇ ਦਾ ਜ਼ਿਕਰ ਕੀਤਾ ਤੇ ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹ ਹਰ ਵੇਲੇ ਉਹਦੇ ਸ਼ੁਕਰ ਵਿੱਚ ਭਿੱਜਾ ਰਹਿੰਦਾ ਹੈ। ਜਿਹੜਾ ਪਰਪੱਕ ਗੁਰੂ ਦਾ ਸਿੱਖ ਹੋਏਗਾ ਨਾ, ਉਹ ਕਦੇ ਆਪਣੇ ਗੁਰੂ ਦੇ ਉੱਤੇ ਗਿਲਾ ਤੇ ਸ਼ਿਕਵਾ ਨਹੀਂ ਕਰੇਗਾ। ਇਹ ਖਿਆਲ ਕਰਨਾ ਪਿਆਰਿਓ। ਜੇ ਅੱਜ ਸਾਡੇ ਮਨ ਵਿੱਚ ਆਪਣੇ ਗੁਰੂ ਦੇ ਪ੍ਰਤੀ ਕੋਈ ਗਿਲਾ, ਕੋਈ ਸ਼ਿਕਵਾ ਪੈਦਾ ਹੋ ਰਿਹਾ ਹੈ, ਇਹਦਾ ਮੀਨਿੰਗ ਹੈ ਅਸੀਂ ਅਜੇ ਤੱਕ ਪ੍ਰੋਪਰ ਸਿੱਖ ਨਹੀਂ ਬਣ ਪਾਏ। ਸਿੱਖ ਭਾਵੇਂ ਦੁੱਖ ਵਿੱਚ ਹੋਵੇ ਤੇ ਭਾਵੇਂ ਸੁੱਖ ਵਿੱਚ ਹੋਵੇ, ਉਹ ਹਰ ਵੇਲੇ ਆਪਣੇ ਗੁਰੂ ਦਾ ਸ਼ੁਕਰ ਕਰਦਾ ਹੈ, ਸ਼ੁਕਰਾਨੇ ਵਿੱਚ ਰਹਿੰਦਾ ਹੈ। ਇੱਕ ਦਿਨ ਮੈਂ ਪੜ੍ਹ ਰਿਹਾ ਸਾਂ, ਇੱਕ ਮੁਸਲਮਾਨ ਫਕੀਰ ਹੋਇਆ ਜਿਹੜਾ ਅੱਲਾਹ ਤਾਲਾ ਦੀ ਬੜੀ ਬੰਦਗੀ ਕਰਦਾ ਸੀ। ਉਹਦਾ ਨਾਮ ਹੈ ਸ਼ੇਖ ਸਾਦੀ। ਜਿੰਨੀਆਂ ਦੌਲਤਾਂ ਖੈਰ ਅੱਜ ਸਾਡਿਆਂ ਘਰਾਂ 'ਚ ਪਾਤਸ਼ਾਹ ਨੇ ਬਖਸ਼ਿਸ਼ ਕੀਤੀਆਂ ਨੇ ਨਾ, ਇੰਨੀਆਂ ਦੌਲਤਾਂ, ਇੰਨਾ ਧਨ ਦੌਲਤ, ਏਡੀ ਅਮੀਰੀ, ਇੱਦਾਂ ਦੇ ਕੱਪੜੇ, ਇੱਦਾਂ ਦਾ ਖਾਣ ਪੀਣ ਸ਼ੇਖ ਸਾਦੀ ਦੇ ਘਰ ਵਿੱਚ ਨਹੀਂ ਸੀ। ਬੜਾ ਗਰੀਬੜਾ ਜਿਹਾ ਬੰਦਾ ਸੀ ਤੇ ਪੰਜ ਨਮਾਜ਼ਾਂ ਦਾ ਪਾਠ ਕਰਨ ਵਾਲਾ, ਤੇ ਜਦੋਂ ਵੀ ਨਮਾਜ਼ ਦਾ ਟਾਈਮ ਹੁੰਦਾ ਸੀ ਨਾ, ਇੰਨੀ ਘਰ 'ਚ ਗਰੀਬੀ ਸੀ ਵੀ ਪੈਰਾਂ 'ਚ ਪਾਉਣ ਵਾਸਤੇ ਜੋੜਾ ਵੀ ਨਹੀਂ ਸੀ। ਨੰਗੇ ਪੈਰੀਂ ਹਰ ਰੋਜ਼ ਤੁਰ ਕੇ ਮਸਜਿਦ ਤੱਕ ਜਾਂਦਾ ਸੀ। ਹਰ ਰੋਜ਼ ਉਹਨੇ ਤੁਰ ਕੇ ਮਸਜਿਦ ਤੱਕ ਜਾਣਾ। ਸ਼ੇਖ ਸਾਦੀ ਕਹਿੰਦਾ, ਇੱਕ ਦਿਨ ਮੈਂ ਤੁਰਿਆ ਜਾ ਰਿਹਾ ਸਾਂ, ਮਾਰੂਥਲ ਦੇ ਟਿੱਬਿਆਂ ਵਿੱਚ ਮੇਰੇ ਪੈਰ ਤਪ ਰਹੇ ਸੀ। ਜਦੋਂ ਮੈਂ ਬਿਲਕੁਲ ਮਸਜਿਦ ਦੇ ਸਾਹਮਣੇ ਗਿਆ ਨਾ, ਕਹਿੰਦਾ ਇੱਕ ਨੌਜਵਾਨ ਮੇਰੇ ਕੋਲ ਦੀ ਲੰਘਿਆ। ਉਹਦੇ ਕੋਲੇ ਸ਼ਾਹੀ ਫੌਜਾਂ ਸੀ, ਧਨ ਦੌਲਤ ਸੀ, ਜਵਾਨੀ ਦੇ ਹੰਕਾਰ ਵਿੱਚ ਮਸਤ ਹੋਇਆ। ਕਹਿੰਦਾ ਉਹਨੇ ਮਸਜਿਦ ਵਾਲੇ ਪਾਸੇ ਝੁੱਕ ਕੇ ਸਲਾਮ ਨਹੀਂ ਕੀਤੀ। ਤੇ ਖਿਮਾ ਕਰਨਾ ਗੁਰੂ ਦੇ ਸਿੱਖੋ, ਅੱਜ ਸਾਡੇ ਵੀ ਬਹੁਤਿਆਂ ਦੇ ਹਾਲਾਤ ਇਹ ਨੇ, ਕਈ ਵਾਰ ਅਸੀਂ ਗੁਰੂ ਦੇ ਘਰ ਦੇ ਕੋਲ ਦੀ ਲੰਘ ਜਾਂਦੇ ਹਾਂ, ਪਰ ਸਾਡਾ ਸਿਰ ਆਪਣੇ ਗੁਰੂ ਦੇ ਘਰ ਵੱਲ ਨੂੰ, ਬੋਲੋ ਜੀ, ਨਹੀਂ ਝੁਕਦਾ। ਇਹਦਾ ਕਾਰਨ ਇਹ ਹੈ ਵੀ ਅਸੀਂ ਨਸ਼ੁਕਰੇ ਹੋ ਗਏ ਹਾਂ, ਸਾਡੇ ਅੰਦਰੋਂ ਸ਼ੁਕਰਾਨਾ ਮੁੱਕ ਗਿਆ ਹੈ ਆਪਣੇ ਗੁਰੂ ਦੇ ਪ੍ਰਤੀ। ਇੰਨੀ ਜ਼ਿੰਦਗੀ ਦੀ ਰਫ਼ਤਾਰ ਨਹੀਂ ਤੇਜ਼ ਹੋਣੀ ਚਾਹੀਦੀ ਵੀ ਜਿਹੜੇ ਦਾਤੇ ਨੇ ਦੁਨੀਆ ਦੀ ਹਰ ਦੌਲਤ ਸਾਡੀ ਝੋਲੀ 'ਚ ਪਾਈ ਹੋਵੇ, ਬੰਦਾ ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲ ਜਾਏ। ਸ਼ੇਖ ਸਾਦੀ ਕਹਿੰਦਾ, ਮੈਂ ਬਿਲਕੁਲ ਮਸਜਿਦ ਦੇ ਕੋਲੇ ਚਲਿਆ ਗਿਆ ਸਾਂ, ਜਦੋਂ ਨੌਜਵਾਨ ਮੇਰੇ ਕੋਲ ਦੀ ਲੰਘਿਆ, ਧਨ ਦੌਲਤ, ਪੈਸੇ ਦੀ, ਜਗੀਰ ਦੀ, ਜਾਇਦਾਦ, ਕਿਸੇ ਚੀਜ਼ ਦੀ ਘਾਟ ਨਹੀਂ ਸੀ ਉਹਦੇ ਕੋਲ।
ਪਰ ਕਹਿੰਦਾ ਉਹਨੇ ਮਸਜਿਦ ਵਾਲੇ ਪਾਸੇ ਝੁਕ ਕੇ ਸਲਾਮ ਨਹੀਂ ਕੀਤੀ ਤੇ ਮੈਂ ਆਪਣੇ ਅੱਲਾਹ ਤਾਲਾ ਤੇ ਇੱਕ ਸ਼ਿਕਵਾ ਕੀਤਾ। ਕਹਿੰਦਾ ਮੇਰੇ ਮਨ ਵਿੱਚ ਆਇਆ, ਅੱਲਾਹ ਤਾਲਾ, ਮੈਂ ਹਰ ਵੇਲੇ ਤੇਰੀ ਬੰਦਗੀ ਵਿੱਚ ਭਿੱਜਣ ਵਾਲਾ, ਹਰ ਵੇਲੇ ਤੇਰੇ ਘਰ ਵਿੱਚ ਆ ਕੇ ਬੰਦਗੀ ਕਰਨ ਵਾਲਾ, ਮੇਰੇ ਪੈਰਾਂ 'ਚ ਪਾਉਣ ਵਾਸਤੇ ਜੋੜਾ ਵੀ ਨਹੀਂ, ਤੇ ਜਿਹਨੇ ਤੇਰੇ ਘਰ ਵਾਲੇ ਪਾਸੇ ਝੁਕ ਕੇ ਸਲਾਮ ਨਹੀਂ ਕੀਤੀ, ਉਹ ਦੁਨੀਆ ਦੇ ਧਨ ਪਦਾਰਥਾਂ ਨਾਲ ਭਰਿਆ ਪਿਆ ਹੈ। ਸ਼ੇਖ ਸਾਦੀ ਕਹਿੰਦਾ ਅਜੇ ਮੈਂ ਸ਼ਿਕਵਾ ਹੀ ਕਰ ਰਿਹਾ ਸਾਂ, ਜਦੋਂ ਮੇਰੀ ਨਿਗਾਹ ਸਾਹਮਣੇ ਮਸਜਿਦ ਦੀਆਂ ਪੌੜੀਆਂ ਤੇ ਗਈ ਨਾ, ਕਹਿੰਦਾ ਇੱਕ ਲੱਤਾਂ ਤੋਂ ਆਰੀ ਬੰਦਾ, ਹੈਂਡੀਕੈਪ ਬੰਦਾ, ਜਿਹੜਾ ਆਪਣੇ ਹੱਥਾਂ ਦੇ ਮਦਦ ਲੈ ਕੇ ਮਸਜਿਦ ਦੀਆਂ ਪੌੜੀਆਂ ਚੜ੍ਹ ਰਿਹਾ ਸੀ। ਜਦੋਂ ਕਹਿੰਦਾ ਮੇਰੀ ਨਿਗਾਹ ਉਹਦੇ ਤੇ ਗਈ, ਮੈਂ ਉੱਥੇ ਖਲੋ ਕੇ ਅੱਲਾਹ ਤਾਲਾ ਦਾ ਸ਼ੁਕਰਾਨਾ ਕਰਕੇ ਆਖਿਆ, ਅੱਲਾਹ ਤਾਲਾ ਤੇਰਾ ਸ਼ੁਕਰ ਹੈ, ਠੀਕ ਹੈ ਮੇਰੇ ਘਰ 'ਚ ਗਰੀਬੀ ਹੈ, ਮੈਂ ਇੱਕ ਟਾਈਮ ਪ੍ਰਸ਼ਾਦਾ ਛਕਣ ਵਾਲਾ ਹਾਂ, ਮੇਰੇ ਤਨ ਦੇ ਕੱਪੜੇ ਮਾੜੇ ਹੋ ਸਕਦੇ ਨੇ, ਪਰ ਉਹਨੇ ਕਿਹਾ ਤੇਰਾ ਇੰਨਾ ਸ਼ੁਕਰਾਨਾ ਹੈ, ਤੂੰ ਮੈਨੂੰ ਆਹ ਤੰਦਰੁਸਤ ਸਰੀਰ ਦਿੱਤਾ ਹੈ ਤਾਂ ਕਿ ਇਸ ਸਰੀਰ ਨਾਲ ਤੁਰ ਕੇ ਮੈਂ ਤੇਰੇ ਘਰ ਤੱਕ ਤੇਰੀ ਬੰਦਗੀ ਕਰਨ ਆ ਜਾਣਾ। ਤੇ ਅੱਜ ਧਿਆਨ ਮਾਰੋ, ਕਿੰਨੀਆਂ ਰਹਿਮਤਾਂ, ਕਿੰਨੀਆਂ ਦਾਤਾਂ ਮਹਾਰਾਜ ਨੇ ਸਾਡੀ ਝੋਲੀ 'ਚ ਪਾਈਆਂ ਨੇ। ਕਿ ਜਿੰਨੀਆਂ ਦਾਤਾਂ, ਜਿੰਨੀਆਂ ਦੌਲਤਾਂ ਮਹਾਰਾਜ, ਜਿੰਨੀਆਂ ਬਖਸ਼ਿਸ਼ਾਂ ਸਾਡੀ ਝੋਲੀ 'ਚ ਪਾ ਕੇ ਗਏ ਨੇ, ਆਪਣੇ ਮਨ ਅੰਦਰ ਧਿਆਨ ਮਾਰ ਕੇ ਵੇਖੋ ਕਿ ਕਦੀ ਅਸੀਂ ਇੰਨੀ ਰੀਝ ਨਾਲ ਆਪਣੇ ਗੁਰੂ ਦਾ ਸ਼ੁਕਰਾਨਾ ਕੀਤਾ ਹੈ?